ਸ਼ੰਭੂ ਔਰ ਖਨੌਰੀ ਬਾਰਡਰ ਤੇ ਸੰਘਰਸ਼ ਚੱਲ ਰਿਹਾ ਹੈ।
ਸੈਲੋਆਂ ਮੂਹਰੇ, ਵੱਡੇ ਮਾਲਾਂ ਮੂਹਰੇ ਕਰ ਰਹੇ ਆ। ਅਸਲ ਦੇ ਵਿੱਚ ਐਸਕੇਐਮ ਵੀ ਸਾਰੇ ਦੇਸ਼ ਦੇ ਵਿੱਚ ਮਾਰਚ ਕਰ ਰਿਹਾ, ਸਾਰੇ ਦੇਸ਼ ਦੇ ਕਿਸਾਨ ਅੱਜ ਸੜਕਾਂ ਤੇ Tracter March ਕਰ ਰਹੇ ਨੇ। ਅਸਲ ਦੇ ਵਿੱਚ ਕਾਰਨ ਕਿ ਕੀ ਆ, ਆਪਾਂ ਨੂੰ ਤਾਂ ਸਾਰਿਆਂ ਨੂੰ ਪਤਾ, ਇਹ ਸ਼ਹਿਰੀ ਲੋਕਾਂ ਨੂੰ ਅਤੇ ਹੋਰ ਜਿਹੜੇ ਆਮ ਲੋਕ ਨੇ ਉਹਨਾਂ ਨੂੰ ਨਹੀਂ ਇਸ ਗੱਲ ਦਾ ਪਤਾ ਕਿ ਐਮਐਸਪੀ ਗਰੰਟੀ ਕਾਨੂੰਨ ਕੇ ਕੀ ਹੁੰਦਾ। ਪਿਛਲੇ ਲੰਬੇ ਸਮੇਂ ਤੋਂ ਆਪਾਂ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਰਤਨਪੁਰੇ ਬਾਰਡਰ ਦੇ ਉੱਪਰ ਸੰਘਰਸ਼ ਕਰ ਰਹੇ ਹਾਂ। ਤੇਰਾਂ ਫਰਵਰੀ ਨੂੰ ਇੱਕ ਸਾਲ ਹੋ ਜੂ, ਅੱਜ ਗਿਆਰਾਂ ਮਹੀਨੇ ਚੌਦਾਂ ਦਿਨ ਹੋ ਗਏ ਸੰਘਰਸ਼ ਚੱਲਦੇ ਨੂੰ। ਤੁਹਾਨੂੰ ਪਤਾ ਕਿ ਮੋਦੀ ਸਰਕਾਰ ਦੀ ਮੋਟੀ ਚਮੜੀ ਕਿੰਨੀ ਹੈ। ਦਿੱਲੀ ਦਾ ਅੰਦੋਲਨ ਵੀ ਸਾਢੇ ਗਿਆਰਾਂ ਮਹੀਨਿਆਂ ਦੇ ਬਾਅਦ ਉਹਨੇ ਉਹਦੇ ਕੰਨ ਤੇ ਜੂੰ ਸਰਕੀ ਦੀ ਦੇ ਤਿੰਨੇ ਕਾਨੂੰਨ ਵਾਪਸ ਲਏ, ਤੇ ਹੁਣ ਵੀ ਕਿਸਾਨ ਸੰਘਰਸ਼ ਕਰ ਰਹੇ ਨੇ, ਬਾਰਡਰਾਂ ਦੇ ਉੱਪਰ ਬੈਠੇ ਨੇ। ਮੋਦੀ ਸਰਕਾਰ ਹਰੇਕ ਹਰਬਾ ਵਰਤ ਰਹੀ ਆ। ਤੁਹਾਨੂੰ ਪਤਾ ਵੀ ਪਹਿਲਾਂ ਇਹ ਕਹਿੰਦੇ ਤੇ ਕਿ ਕਿਸਾਨ ਦਿੱਲੀ ਟਰੈਕਟਰ ਛੱਡ ਕੇ ਆ ਜਾਣ, ਤੁਸੀਂ ਦੇਖਿਆ ਵੀ ਸ਼ੰਭੂ ਤੋਂ ਸੌ ਸੌ ਕਿਸਾਨਾਂ ਦਾ ਪੈਦਲ ਜਥਾ ਵੀ ਨਹੀਂ ਜਾਣ ਦਿੱਤਾ। ਡੱਲੇਵਾਲ ਸਾਹਿਬ ਨੇ ਮਰਨ ਵਰਤ ਰੱਖਿਆ। ਉਸ ਤੋਂ ਬਾਅਦ ਚੌਦਾਂ ਫਰਵਰੀ ਨੂੰ ਅਖੇ ਮੀਟਿੰਗ ਕਰਾਂਗੇ, ਇਲੈਕਸ਼ਨ ਕੋਡ ਲੱਗਿਆ। ਨਹੀਂ ਭਲਾ ਮੈਨੂੰ ਇਹ ਤਾਂ ਦੱਸੋ ਵੀ ਕਿਸਾਨਾਂ ਵਾਸਤੇ ਇਲੈਕਸ਼ਨ ਕੋਡ ਆ? ਮੁਲਾਜ਼ਮਾਂ ਨੂੰ ਅੱਠਵੇਂ ਪੇ ਕਮਿਸ਼ਨ ਦੀਆਂ ਉਹ ਦਿੱਤੀਆਂ ਨੇਗੀਆਂ, ਚੰਗੀ ਗੱਲ ਆ ਕਿ ਅੱਠਵੇਂ ਪੇ ਕਮਿਸ਼ਨ ਬਣਾਇਆ, ਉਹ ਵੀ ਤਾਂ ਤੁਸੀਂ ਇਲੈਕਸ਼ਨ ਕੋਡ ਦੇ ਵਿੱਚ ਹੀ ਕਰਤਾ। ਸੋ ਆਪਣੇ ਵਾਸਤੇ ਇੱਕ ਖਾਸ ਗੱਲ ਇਹ ਆ ਵੀ ਇੱਕ ਪਾਸੇ ਸਾਡੇ ਨਾਲ ਗੱਲਬਾਤ ਕਰ ਰਹੇ ਨੇ, ਦੂਜੇ ਪਾਸੇ ਜਦੋਂ ਪੰਜ ਜਨਵਰੀ ਦੋ ਹਜ਼ਾਰ ਬਾਈ ਨੂੰ ਫਿਰੋਜ਼ਪੁਰ ਦੇ ਵਿੱਚ ਮੋਦੀ ਦਾ ਕਾਫਲਾ ਰੋਕਿਆ ਗਿਆ ਸੀ, ਉਹਦੇ ਉੱਪਰ ਸਾਡੇ ਛੱਬੀ ਕਿਸਾਨਾਂ ਦੇ ਉੱਪਰ ਕੇਸ ਪਾਏ ਤੇ ਮਾਮੂਲੀ ਸੜਕ ਰੋਕਣ ਦੇ। ਆਮ ਆਦਮੀ ਦੀ ਪਾਰਟੀ ਦੀ ਸਰਕਾਰ ਨੇ ਉਹ ਤਿੰਨ ਸੌ ਸੱਤ ਦੇ ਕੇਸ ਬਣਾਤੇ। ਦੇਖੋ, ਤਿੰਨ ਸਾਲ ਕਿਸੇ ਨੇ ਨਹੀਂ ਪੁੱਛਿਆ, ਹੁਣ ਵਾਰੰਟ ਲੈ ਕੇ ਪੁਲਿਸ ਲੋਕਾਂ ਦੇ ਘਰਾਂ ਦੇ ਵਿੱਚ ਤੁਰੀ ਫਿਰਦੀ ਆ।
ਆਪਾਂ ਇਸ ਸਟੇਜ ਦੇ ਉੱਪਰੋਂ ਪੰਜਾਬ ਸਰਕਾਰ ਨੂੰ ਇਹ ਵਾਰਨਿੰਗ ਦਿੰਦੇ ਆ ਕਿ ਉਹ ਕੰਧ ਤੇ ਪੜਿਆ ਦੇਖ ਲੈ, ਕਿਸਾਨ ਤੁਹਾਡੇ ਜ਼ਬਰ ਨੂੰ ਸਬਰ ਦੇ ਨਾਲ ਮੁਕਾਬਲਾ ਕਰਨਗੇ ਤੇ ਤੁਹਾਨੂੰ ਪਿੱਛੇ ਹਟਣਾ ਪਊਗਾ। ਜੇ ਕਿਸੇ ਕਿਸਾਨ ਦੇ ਉੱਪਰ ਛਾਪਾ ਮਾਰ ਕੇ ਉਹਨੂੰ ਗ੍ਰਿਫਤਾਰ ਕਰਨ ਦੀ ਹਿੰਮਤ ਕੀਤੀ ਤਾਂ ਕਿਸਾਨ ਤੁਹਾਨੂੰ ਅਜਿਹਾ ਸਬਕ ਸਿਖਾਉਣਗੇ ਕਿ ਆਮ ਆਦਮੀ ਪਾਰਟੀ ਨੂੰ ਜਿਹੜੀ ਯਾਦ ਰਹੂਗਾ। ਇੱਕ ਗੱਲ ਹੋਰ ਜਰਨੈਲ ਸਿੰਘ ਨੇ ਤੁਹਾਨੂੰ ਦੱਸਿਆ, ਅੱਜ ਸਾਰੇ ਹਿੰਦੁਸਤਾਨ ਦੇ ਵਿੱਚ ਟਰੈਕਟਰ ਮਾਰਚ ਕਰਦੇ ਆਪਾਂ ਮੰਗ ਕਰ ਰਹੇ ਹਾਂ ਕਿਸਾਨੀ ਦੀਆਂ ਬਾਰਾਂ ਮੰਗਾਂ ਨੂੰ ਮਨਵਾਉਣ ਦੇ ਵਾਸਤੇ, ਪਰ ਇਹਨਾਂ ਨੇ ਨਾਲ ਦੀ ਨਾਲ ਇੱਕ ਨਵਾਂ ਮਾਰਕੀਟਿੰਗ ਐਕਟ ਲੈ ਆਂਦਾ, ਜਿਹਦੇ ਨਾਲ ਅਸੀਂ ਜਿਹੜੇ ਜਿਹੜੇ ਤਿੰਨ ਕਾਨੂੰਨ ਰੱਦ ਕਰਾ ਕੇ ਆਏ ਤੇ ਦਿੱਲੀ, ਉਹਨਾਂ ਨੂੰ ਪੁੱਠੇ ਪਾਸਿਓਂ ਲਾਗੂ ਕਰਾਉਣ ਦਾ ਢੰਗ ਇਹਨਾਂ ਨੇ ਸਮਝਿਆ। ਉਸ ਗੱਲ ਦੇ ਉੱਪਰ ਵੀ ਕਿਸਾਨ ਸੰਘਰਸ਼ ਕਰਨਗੇ। ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਰਹੀਆਂ ਨੇ। ਤੁਸੀਂ ਦੇਖਿਆ ਹੋਊਗਾ ਪਿਛਲੇ ਦਿਨਾਂ ਦੇ ਵਿੱਚ ਐਸਕੇਐਮ ਦੇ ਨਾਲ ਤਿੰਨੇ ਮੋਰਚਿਆਂ ਦੀ ਮੀਟਿੰਗ ਹੋਈ ਆ, ਪਾਤੜਾਂ ਦੇ ਵਿੱਚ ਮੀਟਿੰਗ ਚੱਲਦੀ ਆ। ਐਸਕੇਐਮ ਨੇ ਚੌਵੀ ਤੋਂ ਚੌਵੀ ਜਨਵਰੀ ਨੂੰ ਮੀਟਿੰਗ ਕਰਕੇ ਆਪਣੀ ਐਲਾਨ ਕੀਤਾ ਕਿ ਬਾਰਾਂ ਫਰਵਰੀ ਨੂੰ ਇਹ ਮੀਟਿੰਗ ਕਰਕੇ ਸੰਘਰਸ਼ ਨੂੰ ਏਕੇ ਨੂੰ ਅੱਗੇ ਵਧਾਉਣ ਵਾਸਤੇ ਉਹ ਜਿਹੜੀ ਮਤਲਬ ਕੋਸ਼ਿਸ਼ ਕਰਨਗੇ ਆਪਣੇ ਨਾਲ ਗੱਲਬਾਤ ਕਰਨ ਦੀ। ਆਪਣੇ ਦਾ ਪਹਿਲੀ ਇਹ ਆ ਵੀ ਸਾਡੇ ਨਾਲ ਵੱਡੇ ਸੰਘਰਸ਼ ਦੇ ਵਿੱਚ ਵੀ ਆ ਸਕਦੇ ਹੋ, ਵੱਡਾ ਏਕਾ ਵੀ ਕਰ ਸਕਦੇ ਹੋ, ਥੋੜੀਆਂ ਗੱਲਾਂ ਤੇ ਏਕਾ ਹੁੰਦਾ ਤਾਂ ਵੀ ਆਪਾਂ ਤਿਆਰ ਆ। ਜਿੰਨੀਆਂ ਗੱਲਾਂ ਤੇ ਏਕਾ ਹੁੰਦਾ ਇਸ ਗੱਲ ਵਾਸਤੇ ਆਪਾਂ ਤਿਆਰ ਆ। ਇਸ ਤੋਂ ਆਪਣੇ ਅੰਦੋਲਨ ਚੱਲਦੇ ਨੂੰ ਸ਼ੰਭੂ ਖਨੌਰੀ ਬਾਰਡਰਾਂ ਤੇ, ਰਤਨਪੁਰੇ ਬਾਰਡਰਾਂ ਦੇ ਉੱਪਰ ਤੁਹਾਨੂੰ ਪਤਾ ਵੀ ਤੇਰਾਂ ਫਰਵਰੀ ਨੂੰ ਇੱਕ ਸਾਲ ਹੋ ਜਾਣਾ। ਮੇਰੀ ਸਾਰੇ ਵੀਰਾਂ ਨੂੰ ਅਪੀਲ ਆ ਕਿ ਸ਼ੰਭੂ ਤੇ ਖਨੌਰੀ ਬਾਰਡਰਾਂ ਦੇ ਉੱਪਰ ਆਪਾਂ ਲੱਖਾਂ ਦਾ ਇਕੱਠ ਕਰਨਾ ਤੇਰਾਂ ਤਰੀਕ ਨੂੰ। ਕੋਈ ਕਿਸਾਨ ਘਰੇ ਨਾ ਰਹੇ ਉਸ ਦਿਨ। ਚੌਦਾਂ ਤਰੀਕ ਨੂੰ ਭਾਵੇਂ ਆਪਣੀ ਸਰਕਾਰ ਦੇ ਨਾਲ ਗੱਲਬਾਤ ਆ। ਸਾਰੇ ਸਾਰਿਆਂ ਨੂੰ ਇਹ ਲੱਗਦਾ ਹੋਊਗਾ ਵੀ ਹੁਣ ਸਰਕਾਰ ਦੇ ਨਾਲ ਗੱਲਬਾਤ ਸ਼ੁਰੂ ਹੋ ਜਾਣੀ ਆ, ਸ਼ਾਇਦ ਸਾਡਾ ਜਿਹੜੀ ਮਤਲਬ ਸੰਘਰਸ਼ ਆ ਜਿਹੜੀ ਜਿਹੜਾ ਇੱਥੇ ਖਤਮ ਹੋ ਜਾਊਗਾ। ਨਹੀਂ ਨਹੀਂ ਦੋਸਤੋ, ਇਹ ਪੱਕੀ ਗੱਲ ਆ ਵੀ ਸਾਡੇ ਕੋਲੇ ਤਾਕਤ ਸਿਰਫ ਤੁਹਾਡੇ ਇਕੱਠ ਦੀ ਆ।
ਜਿੰਨਾ ਇਕੱਠ ਆਪਾਂ ਸ਼ੰਭੂ ਤੇ ਖਨੌਰੀ ਬਾਰਡਰਾਂ ਦੇ ਉੱਪਰ ਕਰਾਂਗੇ, ਉਨੀ ਜਿਹੜੀ ਸਾਡੀ ਤਾਕਤ ਮਜ਼ਬੂਤ ਹੋਊਗੀ, ਉਨੀ ਆਪਾਂ ਟੇਬਲ ਦੇ ਉੱਪਰ ਸਰਕਾਰ ਦੇ ਨਾਲ ਮਜ਼ਬੂਤ ਹੋ ਕੇ ਗੱਲ ਕਰ ਸਕਾਂਗੇ। ਇਹ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਆਉਣ ਵਾਲੇ ਦਿਨਾਂ ਦੇ ਜਿਹੜੇ ਪ੍ਰੋਗਰਾਮ ਨੇ ਉਹ ਸਾਰੇ ਆਪਾਂ ਲਾਗੂ ਕਰੀਏ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਸ਼ੰਭੂ ਬਾਰਡਰ ਤੇ ਤੇਰਾਂ ਤਰੀਕ ਨੂੰ ਪਹੁੰਚੀਏ। ਦੇਖੋ, ਥੋੜਾ ਜਿਹਾ ਗਲਾ ਖਰਾਬ ਹੋ ਰਿਹਾ, ਇਸ ਗੱਲ ਕਰਕੇ ਮੈਥੋਂ ਬਾਅਦ ਟਾਈਮ ਵੀ ਕਾਫੀ ਹੋ ਗਿਆ। ਧੰਨਾ ਗੁਰਧਿਆਨ ਸਿੰਘ ਸਿਉਣਾ ਨੇ ਵੀ ਤੁਹਾਨੂੰ ਸੰਬੋਧਨ ਕਰਨਾ। ਮੈਂ ਤੁਹਾਨੂੰ ਇਹ ਅਪੀਲ ਕਰਦਾ ਹੋਇਆ ਕਿ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨ ਸੰਘਰਸ਼ ਦੇ ਵਿੱਚ, ਕਿਉਂਕਿ ਕੰਮ ਦਾ ਜਿਹੜੀ ਜਿਹੜਾ ਦਿਨ ਨੇਗੇ ਜਿਹੜੇ ਉਹ ਲੰਘ ਚੁੱਕੇ ਨੇਗੇ, ਇਹ ਤੁਸੀਂ ਜਿਹੜੀ ਜ਼ਰੂਰ ਸੰਘਰਸ਼ ਦੇ ਵਿੱਚ ਆਓਗੇ ਤੇ ਤੇਰਾਂ ਤਰੀਕ ਨੂੰ ਵੱਡਾ ਇਕੱਠ ਕਰੋਗੇ। ਧੰਨਵਾਦ।
ਇਹ ਸਨ ਸਤਵੰਤ ਸਿੰਘ ਵਜੀਦਪੁਰ। ਮੇਰੀ ਹੁਣ ਬੇਨਤੀ ਹੈ, ਸਾਡੇ ਲਾਸਟ ਬੁਲਾਰੇ ਹੈਗੇ ਨੇ ਗੁਰਧਿਆਨ ਸਿੰਘ ਸਿਉਣਾ। ਗੁਰਧਿਆਨ ਸਿੰਘ।
ਦੋਵੇਂ ਫੋਰਮਾਂ ਦੇ ਸੱਦੇ ਤੇ ਪਹੁੰਚੇ ਬਹੁਤ ਹੀ ਸਤਿਕਾਰਯੋਗ ਸਾਥੀਓ, ਗੱਜ ਕੇ ਆਖੋ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸਲ ਦੇ ਵਿੱਚ ਜਿਹੜਾ ਆਪਣਾ ਅੱਜ ਦਾ ਪ੍ਰੋਗਰਾਮ ਆ ਪੂਰੇ ਭਾਰਤ ਦੇ ਵਿੱਚ Tracter March, ਜਿੱਥੇ ਡੱਲੇਵਾਲ ਸਾਹਿਬ ਨੂੰ ਬਾਹਠਵਾਂ ਦਿਨ ਅੱਜ ਮਰਨ ਵਰਤੇ ਬੈਠੇ ਨੂੰ ਹੋ ਗਿਆ ਤੇ ਸਮੁੱਚੇ ਭਾਰਤ ਦੇ ਜਥੇਬੰਦੀਆਂ ਨੇ, ਜਿਵੇਂ ਚਾਹੇ ਐਸਕੇਐਮ ਨਾਨ ਪੋਲੀਟੀਕਲ, ਕੇਐਮਐਮ ਭਾਰਤ ਜਾਂ ਐਸਕੇਐਮ ਹੋ ਗਿਆ, ਸਾਰੇ ਹੀ Tracter March ਦਾ ਹਿੱਸਾ ਬਣ ਰਹੇ ਨੇ। ਕੱਲੇ ਕੱਲੇ ਘਰ ਤੋਂ ਟਰੈਕਟਰ ਨਿਕਲ ਕੇ ਚਾਹੇ ਉਹ ਪਿੰਡਾਂ ਦੀਆਂ ਸੜਕਾਂ ਤੇ ਪਹੁੰਚ ਰਹੇ ਨੇ ਜਾਂ ਆਪਾਂ ਪਟਿਆਲੇ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ, ਮਹਾਰਾਣੀ ਪ੍ਰਨੀਤ ਕੌਰ ਜਾਂ ਭਵੇਸ਼ ਅਗਰਵਾਲ ਹੋ ਗਿਆ, ਬੀਜੇਪੀ ਦੇ ਨੁਮਾਇੰਦੇ ਨੇ। ਦੂਜੇ ਪਾਸੇ ਜਿਹੜੇ ਕਾਰਪੋਰੇਟ ਸੈਕਟਰ ਦੇ ਜਿਵੇਂ ਸੋਲੋ ਹੋ ਗਏ, ਮਾਲ ਹੋ ਗਏ, ਟੋਲ ਪਲਾਜ਼ੇ ਹੋ ਗਏ ਜਾਂ ਪੈਟਰੋਲ ਪੰਪ ਹੋ ਗਏ, ਵੱਡੀ ਗਿਣਤੀ ਵਿੱਚ ਲੋਕ ਪਹੁੰਚੇ ਨੇ, ਬਹੁਤ ਵਧਾਈ ਦੇ ਪਾਤਰ ਨੇ। ਜਿਹੜਾ ਆਪਣਾ ਇੱਥੇ ਆਉਣ ਦਾ ਮਕਸਦ ਆ, ਕੈਪਟਨ ਅਮਰਿੰਦਰ ਸਿੰਘ ਦੀ ਜਾਂ ਮਹਾਰਾਣੀ ਪ੍ਰਨੀਤ ਕੌਰ ਦੀ ਆਪਾਂ ਭੁੰਜੇ ਬੈਠ ਕੇ ਮਕਾਨ ਦੇ ਰਹੇ ਆ, ਉਹਦਾ ਇੱਕੋ ਇੱਕ ਮੇਨ ਕਾਰਨ ਆ, ਦੋ ਹਜ਼ਾਰ ਸਤਾਰਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਜਦੋਂ ਸਰਕਾਰ ਸੀ, ਇਹਨਾਂ ਸ੍ਰੀ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਲੋਕਾਂ ਨਾਲ ਵਾਅਦਾ ਕਰਿਆ ਤਾਂ ਵੀ ਸਮੁੱਚੇ ਪੰਜਾਬ ਦੇ ਲੋਕਾਂ ਦਾ ਕਰਜ਼ਾ ਮਾਫ ਹੋਊਗਾ।
ਪਰ ਕਰਜ਼ਾ ਤਾਂ ਮਾਫ ਨਹੀਂ ਹੋਇਆ, ਲੋਕਾਂ ਦੀਆਂ ਖੁਦਕੁਸ਼ੀਆਂ ਵਧੀਆਂ ਨੇ, ਕਿਉਂਕਿ ਲੋਕ ਸੁਸਾਇਟੀਆਂ ਦੇ ਡਿਫਾਲਟਰ ਹੋ ਗਏ, ਬੈਂਕਾਂ ਦੇ ਡਿਫਾਲਟਰ ਹੋ ਗਏ। ਜਿਹੜਾ ਪ੍ਰਾਈਵੇਟ ਕਰਜ਼ਾ ਤਾਂ ਉਹ ਤਾਂ ਹੈਗਾ ਹੀ ਹੈਗਾ ਤਾਂ, ਕਿਉਂਕਿ ਉਹ ਸਾਲਾਂ ਦੇ ਵਿੱਚ ਫਸਲਾਂ ਨੇ ਵੀ ਧੋਖਾ ਦਿਆ, ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਲੋਕਾਂ ਨੂੰ ਧੋਖਾ ਦਿਆ। ਫਿਰ ਜਦੋਂ ਲੋਕਾਂ ਨੇ ਆਵਾਜ਼ ਉਠਾਈ, ਇੱਥੇ ਧਰਨੇ ਮੁਜ਼ਾਹਰੇ ਹੋਣ ਲੱਗੇ ਮਹਿਲਾਂ ਦੇ ਅੱਗੇ, ਤਾਂ ਆਹੀ ਕੈਪਟਨ ਅਮਰਿੰਦਰ ਕਹਿਣ ਲੱਗਿਆ ਵੀ ਦੇਖੋ, ਜਿਹੜਾ ਕਰਜ਼ਾ ਮਾਫ ਕਰ ਸਕਦੀ ਆ ਉਹ ਸੈਂਟਰ ਸਰਕਾਰ ਕਰ ਸਕਦੀ ਆ। ਅੱਜ ਸੈਂਟਰ ਸਰਕਾਰ ਦੇ ਵਿੱਚ ਮਹਾਰਾਣੀ ਪ੍ਰਨੀਤ ਕੌਰ, ਕੈਪਟਨ ਅਮਰਿੰਦਰ ਸਿੰਘ ਮੌਜੂਦ ਨੇ। ਆਪਾਂ ਆਪਣਾ ਦਰਦ ਲੈ ਕੇ ਆਏ ਆ ਵੀ ਦੇਖ, ਤੂੰ ਪੰਜਾਬ ਦੇ ਲੋਕਾਂ ਵਿੱਚ ਰਹਿਣਾ ਆ, ਪੰਜਾਬ ਦੇ ਲੋਕਾਂ ਨੇ ਤੂੰ ਰਾਜਾ ਬਣਾਇਆ, ਵੋਟਾਂ ਪਾ ਕੇ ਮੁੱਖ ਮੰਤਰੀ ਬਣਾਉਂਦੇ ਰਹੇ, ਤਾਂ ਆਪਣੇ ਚੰਮ ਨੇ ਚਲਾਏ, ਲੋਕ ਨਹੀਂ ਬੋਲੇ, ਲੋਕਾਂ ਨੇ ਪੂਰਾ ਸਹਿਯੋਗ ਦਿਆ। ਤਾਂ ਇਹ ਲੋਕਾਂ ਨਾਲ ਕੀ ਕਰਿਆ? ਲੋਕਾਂ ਨੂੰ ਖੁਦਕੁਸ਼ੀ ਦੇ ਰਸਤੇ ਤੋਰ ਤੇ ਆ। ਜਿਹੜੀਆਂ ਵੱਡੀਆਂ ਖੁਦਕੁਸ਼ੀਆਂ ਹੋ ਰਹੀਆਂ ਨੇ, ਉਹ ਕੈਪਟਨ ਅਮਰਿੰਦਰ ਸਿੰਘ ਦੀ ਜਿਹੜਾ ਮੁੱਖ ਮੰਤਰੀ ਕਰਨ ਤੇ ਵਾਅਦਾ ਕਰਿਆ ਤਾਂ ਉਹਦੇ ਕਰਕੇ ਹੋ ਰਹੀਆਂ ਨੇ। ਅੱਜ ਸਮਾਂ ਆ ਕੈਪਟਨ ਅਮਰਿੰਦਰ ਸਿੰਘ ਨੂੰ, ਮਹਾਰਾਣੀ ਪ੍ਰਨੀਤ ਕੌਰ ਨੂੰ, ਵੀ ਜਿਹੜਾ ਤਾਂ ਲੋਕਾਂ ਕੋਲ ਵਾਅਦਾ ਕਰਿਆ ਤਾਂ ਅੱਜ ਤੂੰ ਸੈਂਟਰ ਸਰਕਾਰ ਦੇ ਵਿੱਚ ਆ, ਹੁਣ ਮੋਦੀ ਸਰਕਾਰ ਨਾਲ ਗੱਲ ਕਰ ਵੀ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ, ਪੂਰੇ ਭਾਰਤ ਦੇ ਲੋਕਾਂ ਦੀਆਂ ਮੰਗਾਂ ਨੇ, ਸੈਂਟਰ ਸਰਕਾਰ ਦੀਆਂ, ਬੀਜੇਪੀ ਸਰਕਾਰ ਦੀਆਂ ਮੰਨੀਆਂ ਹੋਈਆਂ ਮੰਗਾਂ ਨੇ, ਉਹਨਾਂ ਨੂੰ ਮਨਵਾਉਣ ਵਾਸਤੇ ਵਾਅਦਾ ਕਰ ਜਾਂ ਕਹੇ ਉਹਨੂੰ ਸਿੱਧਾ ਵੀ ਮੈਂ ਪੰਜਾਬ ਦੇ ਲੋਕਾਂ ਦਾ ਵਿੱਚ ਰਹਿਣਾ ਆ, ਅਸੀਂ ਨਹੀਂ ਕਿਸੇ ਸਰਕਾਰ ਨੂੰ ਮੰਨਦੇ, ਉਹਨੂੰ ਅਸਤੀਫੇ ਦੇਣਾ। ਤਾਂ ਜਿਹੜੇ ਲੋਕਾਂ ਦੇ ਖੁਦਕੁਸ਼ੀਆਂ ਹੋਈਆਂ ਨਾ, ਮਾੜਾ ਮੋਟਾ ਉਹਦੇ ਪਾ ਪਰਦਾ ਪੈ ਸਕਦਾ। ਪਰ ਨਹੀਂ, ਉਹੀ ਆਪਾਂ ਗੱਲ ਕਰਦੇ ਆ ਜਿਹੜੀ ਇਹਨਾਂ ਦੀ ਵਾਅਦਾ ਖਿਲਾਫੀ ਜਾਂ ਝੂਠ ਬੋਲਣਾ, ਲੋਕਾਂ ਨੂੰ ਗੁੰਮਰਾਹ ਕਰਨਾ, ਫੇਰ ਦੁਬਾਰੇ ਕਿਵੇਂ ਲੋਕਾਂ ਵਿੱਚ ਚਲੇ ਜਾਂਦੇ ਨੇ, ਵੋਟਾਂ ਆਉਂਦੀਆਂ ਨੇ, ਪੰਜਾਬ ਦੇ ਲੋਕਾਂ ਦੀਆਂ ਮਿੰਨਤਾਂ ਕਰਦੇ ਨੇ ਵੀ ਹਾਂ ਅਸੀਂ ਤੁਹਾਡੇ ਵਾਸਤੇ ਆਹ ਕਰਿਆ। ਪਰ ਭਰਾਵੋ, ਇਹ ਸਰਕਾਰ ਨੇ ਤੁਹਾਡੇ ਵਾਸਤੇ ਕੁਝ ਨਹੀਂ ਕਰਿਆ। ਕੈਪਟਨ ਅਮਰਿੰਦਰ ਸਰਕਾਰ ਹੋ ਗਿਆ ਜਾਂ ਮਹਾਰਾਣੀ ਪ੍ਰਨੀਤ ਕੌਰ ਹੋ ਗਏ, ਜਿੰਨੀਆਂ ਪੰਜਾਬ ਵਿੱਚ ਖੁਦਕੁਸ਼ੀਆਂ ਹੋਈਆਂ ਨੇ, ਸਭ ਤੋਂ ਵੱਡਾ ਕਾਰਨ ਆ ਦੂਜੇ ਪਾਸੇ ਜੇ ਕੋਈ ਕਰਜ਼ਾ ਤਾਰਨ ਵਾਸਤੇ ਮਾੜਾ ਮੋਟਾ ਆਪਣੀ ਜ਼ਮੀਨ ਵੇਚਣ ਵੋਚਣ ਕੇ ਵੀ ਮੈਂ ਕਰਜ਼ਾ ਤਾਰ ਲਾਂ, ਉਹ ਤੋਂ ਵੀ ਆਪਾਂ ਨੇ ਇੱਕ ਪਾਸੇ ਕਰਤੇ ਇਹਨਾਂ ਨੇ। ਕਿਉਂਕਿ ਸੁਸਾਇਟੀ 'ਚ ਜਾਂਦੇ ਆ ਜਾਂ ਆਪਣੇ ਕੋਈ ਰਜਿਸਟਰੀ ਕਰਾਉਣੀ ਆ, ਉਹ ਕਹਿੰਦੇ ਨੇ ਕਲੀਅਰ ਸਰਟੀਫਿਕੇਟ ਲੈ ਕੇ ਆਓ। ਉਹ ਕਲੀਅਰ ਸਰਟੀਫਿਕੇਟ ਮਿਲੂ ਕਿਵੇਂ ਜੇ ਆਪਾਂ ਡਿਫਾਲਟਰ ਨਹੀਂ ਹੋਵਾਂਗੇ? ਡਿਫਾਲਟਰ ਆਪਾਂ ਨਾ ਕੈਪਟਨ ਸਰਕਾਰ ਨੇ ਕਰਤੇ। ਆਪਾਂ ਨੂੰ ਦੱਸੋ ਕਿਹੜਾ ਰਸਤਾ ਬਚਿਆ? ਰਸਤਾ ਬਚਿਆ ਆਪਣੇ ਕੋਲ ਖੁਦਕੁਸ਼ੀਆਂ ਵਾਲਾ। ਉਹਦੇ ਕਰਕੇ ਤੁਹਾਨੂੰ ਲੋਕਾਂ ਨੂੰ ਜਾਗਰਤ ਹੋਣਾ ਪੈਣਾ। ਜਿਵੇਂ ਅੱਜ ਜਾਗਦਾ ਜ਼ਮੀਰ ਵਾਲੇ ਵੱਡੀ ਗਿਣਤੀ ਦੇ ਵਿੱਚ ਵਧਾਈ ਦੇ ਪਾਤਰ ਇੱਥੇ ਪਹੁੰਚੇ ਹੋ, ਕੈਪਟਨ ਸਰਕਾਰ ਨੂੰ ਤਾਨੇ ਮੰਨੇ ਮਾਰ ਰਹੇ ਹੋ, ਸ਼ਾਇਦ ਮਾੜੇ ਮੋਟੇ ਨੂੰ ਸ਼ਰਮ ਆ ਜੇ, ਸ਼ਾਇਦ ਆ ਭੁੱਲ ਗਿਆ ਹੋ ਜਿਹੜਾ ਮੈਂ ਵਾਅਦਾ ਕਰਿਆ ਤਾਂ ਵੀ ਉਹਦੇ ਨਾਲ ਖੁਦਕੁਸ਼ੀ ਕਿੰਨਾ ਵਾਧਾ ਹੋਇਆ। ਆਪਾਂ ਇਹਨੂੰ ਜਗਾਉਣ ਵਾਸਤੇ ਅੱਜ ਇੱਥੇ ਆਏ ਆ। ਇਹਦੀ ਕੋਠੀ ਅੱਗੇ ਆਪਾਂ ਹੋਰ ਵੀ ਕੋਈ ਜਗ੍ਹਾ ਚੁਣ ਸਕਦੇ ਸੀ, ਪਰ ਆਪਾਂ ਨੂੰ ਆਹ ਜਗ੍ਹਾ ਚੁਣਨੀ ਜ਼ਰੂਰੀ ਸੀ, ਕਿਉਂਕਿ ਪੰਜਾਬ ਦੇ ਲੋਕਾਂ ਨਾਲ ਜਿੰਨੀ ਵਾਅਦਾ ਖਿਲਾਫੀ ਸੈਂਟਰ ਸਰਕਾਰ ਨੇ ਕਰੀ ਆ, ਉਹਨੇ ਉਹ ਕੈਪਟਨ ਅਮਰਿੰਦਰ ਸਿੰਘ ਤੇ ਮਹਾਰਾਣੀ ਪ੍ਰਨੀਤ ਕੌਰ ਨੇ ਵੀ ਕਰੀ ਆ। ਦੁਸ਼ਮਣ ਆਪਣਾ ਇੱਕ ਨਹੀਂ ਹੈਗਾ, ਦੁਸ਼ਮਣ ਆਪਣਾ ਜਿੰਨੀਆਂ ਵੀ ਪੋਲੀਟੀਕਲ ਪਾਰਟੀ ਨੇ ਸਾਰਿਆਂ ਨੇ ਕੋਈ ਕਸਰ ਨਹੀਂ ਛੱਡਦੀ। ਦੇਖੋ, ਉਹ ਵੀ ਦਸ ਵੀਹ ਹਜ਼ਾਰ ਬੰਦਾ ਆ। ਜਦੋਂ ਅਕਾਲੀਆਂ ਦੀ ਸਰਕਾਰ ਚੰਗੀ ਲੱਗੀ ਅਕਾਲੀਆਂ 'ਚ ਹੋ ਗਏ, ਫਿਰ ਕਾਂਗਰਸ ਦੇ ਵਿੱਚ ਇਕੱਠੇ ਹੋ ਗਏ, ਫਿਰ ਛਾਲ ਮਾਰ ਕੇ ਆਪ ਦੇ ਵਿੱਚ ਵੀ ਆ ਗਏ। ਜਦ ਇੱਥੇ ਤੱਕ ਨਹੀਂ ਸਰਿਆ ਫਿਰ ਬੀਜੇਪੀ ਦੇ ਵਿੱਚ ਹੀ ਭੱਗੇ। ਅੱਜ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਬੀਜੇਪੀ ਦੇ ਵਿੱਚ ਆਪਣੇ ਪੰਜਾਬ ਦੇ ਲੀਡਰ ਨੇ। ਜਿਵੇਂ ਰਵਨੀਤ ਬਿੱਟੂ ਦੀ ਗੱਲ ਕਰਦੇ ਆ, ਕਿਵੇਂ ਲੋਕਾਂ ਨੂੰ ਮਾੜਾ ਚੰਗਾ ਬੋਲ ਰਹੇ ਨੇ। ਜਿਹੜੀ ਕੰਗਨਾ ਰਣੌਤ ਦੀ ਐਮਰਜੈਂਸੀ ਫਿਲਮ ਆ ਰਹੀ ਆ, ਉਹਦੇ ਵਿੱਚ ਪਤਾ ਕੀ ਦਿਖਾਇਆ ਗਿਆ? ਜੇ ਤਾਂ ਆਪਾਂ ਸੱਚਾਈ ਦੀ ਗੱਲ ਕਰਦੇ ਆ, ਸੱਚਾਈ ਆ ਆ ਜਦੋਂ ਵੀ ਪੂਰੇ ਭਾਰਤ ਦੇ ਵਿੱਚ ਕਿਧਰੇ ਵੀ ਕੋਈ ਮੁਸੀਬਤ ਆਉਂਦੀ ਆ, ਕੋਈ ਹੜ੍ਹ ਆਵੇ, ਕੋਈ ਭੁਚਾਲ ਆਵੇ ਜਾਂ ਕਰੋਨਾ ਟਾਈਮ ਦੇ ਵਿੱਚ ਜਿੰਨੇ ਵੀ ਵਰਲਡ ਲੈਵਲ ਦੇ ਗੁਰੂ ਘਰ ਤੇ ਲੋਕਾਂ ਨੇ ਲੰਗਰ ਚਲਾਏ ਨੇ। ਦੂਜੀ ਗੱਲ ਜਿਹੜੀ ਗੈਸ ਦੀ ਗੱਲ ਕਰਦੇ ਆਕਸੀਜਨ ਦੀ, ਉਹਦੇ ਵੀ ਲੋਕਾਂ ਨੇ ਸਿਲੰਡਰਾਂ ਦੇ ਲੰਗਰ ਲਾਤੇ, ਉਹ ਦੋ ਪਰਸੈਂਟ ਵਾਲੇ ਸਿੱਖੇ ਸੀ। ਫਿਰ ਕਰੋਨਾ ਦੇ ਵਿੱਚ ਜਿੱਥੇ ਲੋਕ ਆਪਦੇ ਮਾਂ ਬਾਪਾਂ ਨੂੰ, ਆਪਣੇ ਸਕੇ ਸੰਬੰਧ ਨੂੰ ਹੱਥ ਨਹੀਂ ਲਾਉਂਦੇ ਤੇ ਉਹਨਾਂ ਦੇ ਇਲਾਜ ਵੀ ਕਰੇ ਨੇ, ਉਹ ਉਹਨਾਂ ਦੇ ਬੱਚੇ ਜਾਂ ਉਹ ਘਰ ਬਾਰੇ ਕੀ ਸੋਚਦੇ ਹੋਣਗੇ?
ਪਰ ਐਮਰਜੈਂਸੀ ਫਿਲਮ 'ਚ ਦਿਖਾਇਆ ਪਤਾ ਕੀ ਜਾ ਰਿਹਾ ਵੀ ਜਿਹੜੇ ਦੋ ਪਰਸੈਂਟ ਲੋਕ ਨੇ, ਇਹ ਖਾਲਿਸਤਾਨੀ ਨੇ ਜੀ, ਇਹ ਖੜਕੂਵਾਦ ਨੇ। ਪਰ ਜਿਵੇਂ ਦਿੱਲੀ ਵਿੱਚ ਹੋਇਆ, ਨਾਗਪੁਰ ਵਿੱਚ ਹੋਇਆ, ਛੋਟੀ ਗੱਲ ਨਹੀਂ। ਉਹ ਲੋਕਾਂ ਨੂੰ ਤਾਂ ਗੱਲਾਂ ਦਾ ਪਤਾ ਵੀ ਨਹੀਂ ਤਾਂ ਉਹ ਦੋ ਪਰਸੈਂਟ ਵਾਲੇ ਉੱਥੇ ਜਿਵੇਂ ਆਪਣੀ ਸੇਵਾ ਭਾਵਨਾ ਤੇ ਲੀਨ ਤੇ। ਪਰ ਆਰ ਐਸ ਐਸ ਜਾਂ ਸਮਰਾਜਵਾਦ ਕਹਿ ਦਿੰਦੇ ਆ, ਜਾਂ ਆਪਾਂ ਜਿਹੜੇ ਅੰਗਰੇਜ਼ਾਂ ਨੂੰ ਕਹਿ ਸਕਦਾ, ਪੂਰੇ ਵਰਲਡ ਲੈਵਲ ਦੀ ਆ ਵੀ ਜਿਹੜਾ ਛੋਟਾ ਜਿਹਾ ਪੰਜਾਬ ਆ, ਪੁਰਾਣੇ ਪੰਜਾਬ ਦੀ ਆਪਾਂ ਗੱਲ ਕਰਦੇ ਆ, ਵੀ ਪੂਰੇ ਵਰਲਡ ਦੇ ਵਿੱਚ ਮਸ਼ਹੂਰ ਨੇ। ਵੀ ਕੀ ਕਾਰਨ ਆ? ਆਸ ਜਿਹੜੀ ਤੁਹਾਡੀ ਪੱਗ ਜਾਂ ਦਸਤਾਰ ਦੀ ਚੜ੍ਹਾਈ ਹੈ ਜਾਂ ਗੁਰਾਂ ਪੀਰਾਂ ਦੀਆਂ ਕੁਰਬਾਨੀਆਂ ਨੇ, ਉਹਦੇ ਕਰਕੇ ਪੂਰੇ ਵਰਲਡ ਦੇ ਵਿੱਚ ਫੇਮਸ ਆ ਪੰਜਾਬ। ਆਹ ਪੂਰੇ ਵਰਲਡ ਦੇ ਲੋਕਾਂ ਨੂੰ ਨਹੀਂ ਜਰਿਆ ਜਾ ਰਿਹਾ। ਭਾਰਤ ਜਾਂ ਮੋਦੀ ਸਰਕਾਰ ਨੂੰ ਇਹ ਗੱਲ ਦਾ ਨਹੀਂ ਪਤਾ ਵੀ ਜੇ ਭਾਰਤ ਦੇਸ਼ ਬਚਿਆ ਵਾ ਦੂਜੇ ਦੇਸ਼ਾਂ ਤੋਂ ਤਾਂ ਪੰਜਾਬ ਕਰਕੇ ਹੀ ਬਚਿਆ ਵਾ, ਚਾਹੇ ਕੁਰਬਾਨੀਆਂ ਵਿੱਚ ਤੁਹਾਡੇ ਪੰਜਾਬ ਦੇ ਲੋਕਾਂ ਦਾ ਯੋਗਦਾਨ ਆ ਜਾਂ ਦੇਸ਼ ਦੀ ਆਜ਼ਾਦੀ ਵਾਸਤੇ ਜਾਂ ਕਿਧਰੋਂ ਵੀ ਕੋਈ ਫੌਜਾਂ ਦੀ ਆਪਾਂ ਗੱਲ ਕਰ ਲਈਏ, ਮੋਹਰੀ ਹੋ ਕੇ ਅੱਗੇ ਹੋ ਕੇ ਲੜਦੇ ਨੇ। ਆਹੀਓ ਕਾਰਨ ਆ ਵੀ ਜਿਹੜੀਆਂ ਤੁਹਾਡੀਆਂ ਮੰਗਾਂ ਨੇ, ਤੁਹਾਡੇ ਪਾਪਾ ਹਾਲਾਤ ਪੈਦਾ ਕਰੇ ਜਾ ਰਹੇ ਨੇ, ਜਿਵੇਂ ਤੁਹਾਡੇ ਬੱਚੇ ਬਾਰਾਂ ਪੜ੍ਹਦੇ ਨੇ, ਬਾਹਰ ਜਾਂਦੇ ਨੇ, ਆਹ ਵੀ ਇੱਕ ਹਿੱਸਾ ਆ ਇਹ ਮੁਹਿੰਮ ਦਾ ਪੰਜਾਬ ਦੇ ਲੋਕਾਂ ਨੂੰ ਖਤਮ ਕਰਨ ਵਾਸਤੇ। ਜਾਂ ਜਿਹੜਾ ਨਸ਼ਾ ਆ, ਗੁਜਰਾਤ ਵਿੱਚ ਕਿੱਥੇ ਨਸ਼ਾ ਆ, ਪਰ ਪੰਜਾਬ ਦੇ ਲੋਕਾਂ ਨੂੰ ਬਦਨਾਮ ਕਰਨ ਵਾਸਤੇ ਸੈਂਟਰ ਸਰਕਾਰ ਨਸ਼ਾ ਪਹੁੰਚਾ ਰਹੀ ਆ ਵੀ ਪੰਜਾਬ ਨੂੰ ਕਿਸੇ ਤਰੀਕੇ ਵੀ ਖਤਮ ਕਰੀਏ। ਪਰ ਪੰਜਾਬ ਦੇ ਲੋਕ ਬਹੁਤ ਵਧਾਈ ਦੇ ਪਾਤਰ ਨੇ। ਜਿਵੇਂ ਪਿੱਛੇ ਤੀਹ ਤਰੀਕ ਦੀ ਕਾਲ ਤੇ ਵੀ ਸਮੁੱਚਾ ਪੰਜਾਬ ਬੰਦ ਹੋਣਾ ਚਾਹੀਦਾ, ਉਹਦੇ ਵਿੱਚ ਹਰ ਇੱਕ ਵਰਗ ਦੇ ਲੋਕ, ਚਾਹੇ ਕਿਸਾਨ ਜਾਂ ਮਜ਼ਦੂਰ ਜਾਂ ਸਾਡਾ ਮੀਡੀਆ ਭਾਈਚਾਰਾ ਜਾਂ ਭਰਾਤਰੀ ਜਥੇਬੰਦੀਆਂ, ਮੁਲਾਜ਼ਮ ਜਥੇ, ਜਿੰਨੇ ਵੀ ਸਮੁੱਚੇ ਪੰਜਾਬ ਦੇ ਲੋਕ ਤੇ ਉਹਨਾਂ ਨੇ ਸਮੁੱਚਾ ਪੰਜਾਬ ਬੰਦ ਕਰਿਆ, ਕਿਉਂਕਿ ਕਦੇ ਵੀ ਜੇ ਪੰਜਾਬ ਦੇ ਲੋਕਾਂ ਨਾਲ ਧੱਕਾ ਹੋਇਆ ਤਾਂ ਸਮੁੱਚੇ ਪੰਜਾਬ ਦੇ ਲੋਕ ਇਕੱਠੇ ਹੋ ਕੇ ਖੜਦੇ ਨੇ, ਲੜਦੇ ਨੇ। ਆਹ ਪੂਰੇ ਵਰਲਡ ਲੈਵਲ ਦੇ ਲੋਕਾਂ ਨੂੰ ਪਤਾ ਆ ਆਪਣੀ ਏਕਤਾ ਨੂੰ ਤੋੜਨ ਵਾਸਤੇ ਵੀ ਪੰਜਾਬ ਨੂੰ ਕਿਵੇਂ ਪਛਾੜਿਆ ਜਾਵੇ, ਵੀ ਛੋਟਾ ਜਿਹਾ ਪੰਜਾਬ ਆ, ਭਾਰਤ ਦਾ ਬਚਾਈ ਬੈਠਾ ਹੀ ਆ, ਨਾਲ ਨਾਲ ਪੂਰੇ ਵਰਲਡ ਦੇ ਵਿੱਚ ਨਾਮ ਆ। ਅੱਜ ਤੁਹਾਡੇ ਪੰਜਾਬ ਦੇ ਲੋਕਾਂ ਨੇ ਵਿਦੇਸ਼ਾਂ ਵਿੱਚ ਜਾ ਕੇ ਵੀ ਵੱਡੇ ਵੱਡੇ ਅਹੁਦੇ ਹਾਸਲ ਕਰੇ ਨੇ, ਛੋਟੀ ਗੱਲ ਨਹੀਂ ਹੈਗੀ।
ਪਰ ਆਪਾਂ ਆਪਣੇ ਪੰਜਾਬ ਦੇ ਵਿੱਚ ਰਹਿ ਕੇ, ਭਾਰਤ ਵਿੱਚ ਰਹਿ ਕੇ ਅੰਗਰੇਜ਼ਾਂ ਤੋਂ ਤਾਂ ਆਪਾਂ ਆਜ਼ਾਦੀ ਲੈ ਗਏ, ਪਰ ਆਪਣਾ ਇਹ ਲੋਕਾਂ ਤੋਂ ਜਿਹੜੇ ਆਪਣੇ ਨੁਮਾਇੰਦੇ ਆਪਾਂ ਚੁਣਦੇ ਰਹੇ ਹਾਂ, ਬਣਾਉਂਦੇ ਰਹੇ ਸਰਕਾਰਾਂ, ਇਹ ਇਹਨਾਂ ਨੂੰ ਆਪਾਂ ਪੰਜ ਸਾਲਾਂ ਮਗਰੋਂ ਵੋਟਾਂ ਪਾ ਕੇ ਬਣਾਉਂਦੇ ਤਾਂ ਰਹੇ ਹਾਂ, ਪਰ ਕੰਮ ਇਹਨਾਂ ਨੇ ਸਾਰਾ ਕਾਰਪੋਰੇਟ ਸੈਕਟਰ ਦੇ ਹਿੱਤਾਂ ਵਿੱਚ ਹੀ ਕਰਿਆ। ਜਿੰਨੇ ਵੀ ਅਦਾਰੇ ਨੇ ਸਾਰੇ ਪ੍ਰਾਈਵੇਟ ਕਰਤੇ। ਕਹਿਣ ਨੂੰ ਭਾਰਤ ਇੱਕ ਸੌ ਗਿਆਰ੍ਹਵੇਂ ਨੰਬਰ ਤੇ ਪੈਸੇ ਤੌਰ ਤੇ ਇੱਕ ਸੌ ਪੈਂਹਠ ਦੇਸ਼ਾਂ ਵਿੱਚੋਂ, ਪਰ ਜੇ ਆਪਾਂ ਆਮ ਲੋਕਾਂ ਦੀ ਹਾਲਤ ਦੇਖੇ ਅੱਸੀ ਪਰਸੈਂਟ, ਦੱਸੋ ਕਿਹਦੇ ਕੋਲ ਪੈਸਾ? ਪੈਸਾ ਸਿਰਫ ਵੀਹ ਪਰਸੈਂਟ ਲੋਕਾਂ ਕੋਲ ਆ, ਜਿਹੜੇ ਬੜੇ ਬੜੇ ਕਾਰਪੋਰੇਟ ਸੈਕਟਰ ਫੈਕਟਰੀਆਂ ਦੇ ਮਾਲਕ ਨੇ ਜਾਂ ਵੱਡੇ ਵੱਡੇ ਆਈ ਏ ਐਸ ਪੀ ਸੀ ਐਸ ਅਫਸਰ ਨੇ ਜਾਂ ਸਾਡੇ ਪੋਲੀਟੀਕਲ ਲੀਡਰ ਨੇ, ਵੀਹ ਕੁ ਪਰਸੈਂਟ ਲੋਕ ਨੇ। ਬਾਕੀ ਅੱਸੀ ਪਰਸੈਂਟ ਲੋਕ ਕੋਈ ਨਾ ਕੋਈ ਕੰਮ ਕਰਕੇ ਲੋਕਾਂ ਦਾ ਢਿੱਡ ਭਰ ਰਹੇ ਨੇ। ਜਿਹੜੀਆਂ ਆਪਣੀਆਂ ਇਹ ਮੰਗਾਂ ਨੇ ਬਿਲਕੁਲ ਜਾਇਜ਼ ਮੰਗਾਂ ਨੇ। ਦੇਖੋ, ਸਰਕਾਰ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਲਾਗੂ ਕਰਨ ਦੀ, ਆਪਣੇ ਤਾਂ ਕਰਜ਼ਾ ਹੀ ਨਹੀਂ ਚੜ੍ਹਦਾ ਵਾ, ਕਿਉਂਕਿ ਅੱਜ ਰੇਟ ਜੇ ਆਪਣਾ ਦੋ ਹਜ਼ਾਰ ਦੇ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਸੀ ਟੂ ਪਲੱਸ ਪੰਜਾਹ ਨਾਲ ਲਾਗੂ ਹੁੰਦੀ ਤਾਂ ਆਪਣੇ ਸਿਰ ਇੱਕ ਕਰਜ਼ਾ ਵੀ ਨਹੀਂ ਆਉਂਦਾ। ਅੱਜ ਵੀ ਉਹਦਾ ਹਿਸਾਬ ਕਿਤਾਬ ਕਰ ਲੈਣਾ। ਬਾਕੀ ਐਮਐਸਪੀ ਗਰੰਟੀ ਕਾਨੂੰਨ ਦੀ ਕਿੱਡੀ ਗੱਲ ਆ, ਸਿਰਫ ਇੰਨੀ ਓ ਗੱਲ ਆ ਨਾ ਵੀ ਐਮਐਸਪੀ ਗਰੰਟੀ ਕਾਨੂੰਨ ਬਣਾ ਦੋ, ਵੀ ਜੇ ਕੋਈ ਉਹਦੇ ਘੱਟ ਖਰੀਦੂਗਾ ਉਹ ਕੋਈ ਪਰਚਾ ਵਗੈਰਾ ਐਫ ਆਰ ਆਈ ਦਰਜ ਹੋਊਗੀ, ਕੋਈ ਵੱਡੀ ਗੱਲ ਨਹੀਂ। ਦੋ ਹਜ਼ਾਰ ਵੀਹ ਜਿਹੜਾ ਬਿਜਲੀ ਬਿੱਲ ਲੈ ਕੇ ਆਪਾਂ ਨੂੰ ਰੱਦ ਕਰਾਉਣ ਵਾਸਤੇ ਗੱਲ ਕਰ ਰਹੇ ਹਾਂ। ਦੇਖੋ, ਪਹਿਲਾਂ ਇੰਟਰਨੈਟ ਪਾ ਜੋ ਕਾਰਪੋਰੇਟ ਸੈਕਟਰ ਦਾ ਕਬਜ਼ਾ ਹੋ ਗਿਆ ਉਹਦੇ ਪਾ, ਉਹਨਾਂ ਨੇ ਜਿਹੜਾ ਆਪਣੇ ਮਹੀਨੇ ਨੇ ਤੀਆਂ ਇਕੱਤੀਆਂ ਦੇ ਕੰਮ ਕਰਨ ਦੇ ਮਹੀਨੇ ਰਹਿ ਗਏ ਛੱਬੀਆਂ ਦੇ, ਤੁਹਾਡਾ ਇੰਟਰਨੈਟ ਚੱਲੇ ਨਾ ਚੱਲੇ ਕੋਈ ਕੰਪਲੇਂਟ ਨਹੀਂ, ਜਿਹਨੇ ਤੁਹਾਨੇ ਪੈਸੇ ਪਵਾ ਲਏ ਗਏ, ਛੱਬੀਵੇਂ ਦਿਨੇ ਬੰਦ। ਐਵੇਂ ਹੀ ਬਿਜਲੀ ਬੋਰਡ ਨੂੰ ਪ੍ਰਾਈਵੇਟ ਕਰਕੇ ਮਨ ਮਰਜ਼ੀ ਜੇ ਤੁਹਾਡੇ ਕੋਲ ਪੈਸੇ ਹੈਗੇ ਨੇ ਮੀਟਰ ਚਲਾ ਲਓ, ਹੁਣ ਤੇ ਮਹੀਨੇ ਵੀ ਐਵੇਂ ਪੱਚੀਆਂ ਛੱਬੀਆਂ ਦੇ ਹੋ ਜਾਣਗੇ, ਬਿਜਲੀ ਤੁਹਾਡੀ ਆਵੇ ਨਾ ਆਵੇ ਪੈਸੇ ਤੁਹਾਨੂੰ ਲਗਾਤਾਰ ਪਵਾਉਣੇ ਪੈਣਗੇ। ਦੇਖੋ, ਸਰਕਾਰ ਆਪਣੇ ਜਿੰਨੇ ਵੀ ਕੰਮ ਕਾਰ ਆਪਾਂ ਹਿੱਤਾਂ ਵਾਸਤੇ ਲੋਕਾਂ ਵਾਸਤੇ ਚੁਣਦੇ ਨੇ ਵੀ ਅਸੀਂ ਲੋਕਾਂ ਦੀ ਪੜ੍ਹਾਈ ਲਿਖਾਈ, ਸਿਹਤ ਸਹੂਲਤਾਂ, ਲੋਕਾਂ ਦੀਆਂ ਜ਼ਿੰਮੇਵਾਰੀਆਂ ਹੁੰਦੇ ਨੇ, ਉਹ ਤੋਂ ਭੱਜ ਰਹੀ ਆ ਵੀ ਜਦੋਂ ਸਾਰਾ ਕੁਝ ਪ੍ਰਾਈਵੇਟ ਹੋਊ, ਜੇ ਕਿਸੇ ਕੋਲ ਕੁਝ ਹੋਊਗਾ ਤਾਂ ਉਹ ਕਰ ਲਊਗਾ, ਨਹੀਂ ਨਾ ਸੀ। ਆਪਾਂ ਮਨੁੱਖੀ ਅਧਿਕਾਰ ਦੀ ਗੱਲ ਕਰਦੇ ਹਾਂ। ਮਨੁੱਖੀ ਅਧਿਕਾਰ ਦੇ ਵਿੱਚ ਰੋਟੀ, ਕੱਪੜਾ, ਮਕਾਨ, ਪੜ੍ਹਾਈ ਲਿਖਾਈ, ਸਿਹਤ ਸਹੂਲਤਾਂ, ਇਹ ਪੰਜ ਚੀਜ਼ਾਂ ਜ਼ਰੂਰੀ ਨੇ। ਪਰ ਇਹ ਤਾਂ ਸੰਭਵ ਨੇ ਜੇ ਆਪਾਂ ਨੂੰ ਕੋਈ ਚੰਗਾ ਰੁਜ਼ਗਾਰ ਹੋਊਗਾ, ਇਹ ਚੀਜ਼ਾਂ ਤਾਂ ਪੂਰੀਆਂ ਹੋਣਗੀਆਂ। ਕੋਈ ਚੰਗੀ ਨੌਕਰੀ ਹੋਊਗੀ, ਚੰਗਾ ਰੁਜ਼ਗਾਰ ਹੋਊਗਾ, ਵਧੀਆ ਜ਼ਮੀਨ ਤੋਂ ਚਾਰ ਪੈਸੇ ਬਚਣਗੇ।
ਪਰ ਸਰਕਾਰ ਇਹਦੇ ਵੱਲ ਨਹੀਂ ਧਿਆਨ ਦੇ ਰਹੀ। ਸਿਰਫ ਜਿਵੇਂ ਲੋਕਾਂ ਨੂੰ ਫ੍ਰੀ ਦੇ ਵਿੱਚ ਰਾਸ਼ਨ ਮੁਹੱਈਆ ਕਰਾ ਰਹੀ ਆ, ਉਹਦਾ ਮਤਲਬ ਆਹ ਆ ਵੀ ਸਰਕਾਰ ਲੋਕਾਂ ਨੂੰ ਚੰਗਾ ਕੰਮ ਨਹੀਂ ਦੇ ਸਕਦੀ। ਕਹਿਣ ਦੇ ਵਿੱਚ ਜੇ ਆਪਣੀਆਂ ਪ੍ਰਾਪਤੀ ਦੀ ਗੱਲ ਕਰੀਏ, ਜਿਵੇਂ ਚਾਹੇ ਸੁਪਰੀਮ ਕੋਰਟਾਂ ਨੇ, ਵੱਡੇ ਵੱਡੇ ਯੂਨੀਵਰਸਿਟੀਆਂ ਨੇ, ਜਾਂ ਆਪਣੇ ਮਤਲਬ ਡੀਸੀ ਆਫਿਸ ਬਣਾਏ ਨੇ, ਪੂਰੇ ਮਾਡਰਨ ਬਣਾਤੇ, ਲੱਗਦਾ ਵੀ ਹਾਈ ਫਾਈ ਨੇ, ਉਹ ਚੀਜ਼ਾਂ ਤੋਂ ਤਰੱਕੀ ਹੋਈ ਆ, ਪਰ ਦੂਜੇ ਪਾਸੇ ਤਰੱਕੀ ਨਹੀਂ ਹੋਈ। ਕਹਿਣ ਦਾ ਮਤਲਬ ਆ ਵੀ ਤੁਹਾਨੂੰ ਲੋਕਾਂ ਨੂੰ ਤੁਹਾਡੀਆਂ ਜਾਇਜ਼ ਮੰਗਾਂ ਨੇ, ਜੇ ਇਹ ਮੰਗਾਂ ਆਪਾਂ ਉਸ ਟਾਈਮ ਅੰਗਰੇਜ਼ਾਂ ਤੋਂ ਮੰਗਦੇ ਪੂਰੀਆਂ ਹੋ ਜਾਂਦੀਆਂ ਤੀਆਂ, ਉਹਨਾਂ ਦੇ ਲੋਕਤੰਤਰ ਦਾ ਕਾਨੂੰਨ ਤਾਂ ਅੱਜ ਦੋਹਰੀ ਨਾਗਰਿਕਤਾ ਕਾਨੂੰਨ ਤੁਹਾਡੇ ਵਾਸਤੇ ਹੋਰ ਆ, ਕਾਰਪੋਰੇਟ ਸੈਕਟਰ ਵਾਸਤੇ ਹੋਰ ਆ। ਜਿਵੇਂ ਲਖਮੀਰ ਖੀਰੀ ਵਾਲੀ ਘਟਨਾ ਦੀ ਆਪਾਂ ਗੱਲ ਕਰੀਏ, ਉਹਦੇ ਵਿੱਚ ਇੱਕ ਅਜੇ ਮਿਸ਼ਰ ਟੈਣੀ ਦਾ ਮੁੰਡਾ ਸੀ ਜਿਹਨਾਂ ਸਿੱਧੇ ਕਿਸਾਨਾਂ ਤੇ ਗੱਡੀਆਂ ਚੜਾਈਆਂ, ਕੋਈ ਐਫ ਆਰ ਆਈ ਨਹੀਂ ਹੋਈ, ਕੋਈ ਅੱਜ ਤੱਕ ਕਾਨੂੰਨ ਨਹੀਂ ਹੋਇਆ। ਦੂਜੇ ਪਾਸੇ ਆਪਾਂ ਨਿਹੱਥੇ ਦਿੱਲੀ ਨੂੰ ਗਏ ਆ। ਜਦੋਂ ਵੀ ਤੁਹਾਨੂੰ ਪਹਿਲਾਂ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਅਮਿਤ ਸ਼ਾਹ, ਮਾਨਯੋਗ ਸੁਪਰੀਮ ਕੋਰਟਾਂ ਕਹਿ ਰਹੀਆਂ ਤੀਆਂ ਵੀ ਜੇ ਕਿਸਾਨ ਪੈਦਲ ਦਿੱਲੀ ਜਾਂਦੇ ਨੇ ਸਾਨੂੰ ਕੋਈ ਇਤਰਾਜ਼ ਨਹੀਂ। ਜਦੋਂ ਆਪਾਂ ਛੇ ਤਰੀਕ ਨੂੰ, ਅੱਠ ਤਰੀਕ ਨੂੰ, ਚੌਦਾਂ ਨੂੰ ਪੈਦਲ ਗਏ, ਜਥੇ ਭੇਜੇ, ਤਾਂ ਤੁਹਾਡੇ ਸਾਹਮਣੇ ਹੋਇਆ ਵੀ ਕਿੰਨਾ ਅਤਿਆਚਾਰ ਹੋਇਆ, ਕਿੰਨਾ ਜ਼ਬਰ ਹੋਇਆ। ਅੱਥਰੂ ਗੈਸ ਦੇ ਗੋਲੇ, ਐਸ ਐਲ ਆਰ ਦੀਆਂ ਗੋਲੀਆਂ, ਪਾਣੀ ਦੀਆਂ ਬੁਛਾੜਾਂ, ਕਿੰਨੇ ਕਿਸਾਨ ਆਪਣੇ ਫੱਟੜ ਹੋਏ, ਕਿਸੇ ਨੇ ਅੱਖਾਂ ਗਵਾਈਆਂ, ਲੱਤਾਂ ਗਵਾਈਆਂ, ਕਿੰਨਾ ਅਤਿਆਚਾਰ ਹੋਇਆ। ਕੀ ਮਾਨਯੋਗ ਸੁਪਰੀਮ ਕੋਰਟ ਨੂੰ ਦਿਖਿਆ ਨਹੀਂ ਜਾਂ ਸੈਂਟਰ ਸਰਕਾਰ ਨੂੰ ਦਿਖਿਆ ਨਹੀਂ? ਆਪਾਂ ਨੂੰ ਲੱਗਾ ਵੀ ਚਲੋ ਛੇ ਵਾਲੀ ਗੱਲ ਉਹਨਾਂ ਦੇ ਕੰਨਾਂ ਤੇ ਨਹੀਂ ਪਹੁੰਚੀ, ਅੱਠ ਨੂੰ ਦੁਬਾਰਾ ਫੇਰ ਜਥਾ ਭੇਜਿਆ, ਅੱਠ ਤੱਕ ਵੀ ਸੁਪਰੀਮ ਕੋਰਟ ਨੂੰ ਦਿਖਿਆ ਨਹੀਂ ਕੁਝ ਵੀ। ਪਰ ਜੇ ਆਪਾਂ ਦੂਜੇ ਪਾਸੇ ਗੱਲ ਕਰਦੇ ਹਾਂ, ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਫਿਰੋਜ਼ਪੁਰ ਰੈਲੀ ਕਰਨ ਆਇਆ ਤਾਂ ਉੱਥੇ ਆਪਣੇ ਕ੍ਰਾਂਤੀਕਾਰ ਵੀਰਾਂ ਨੇ ਜਿਵੇਂ ਉਸ ਟਾਈਮ ਜਿਹੜਾ ਮਾਹੌਲ ਸੀ ਵੀ ਝੰਡਾ ਦਿਖਾ ਕੇ ਜਾਂ ਕਾਲਾ ਝੰਡਾ ਦਿਖਾ ਕੇ ਵਿਰੋਧ ਕਰਾਂਗੇ, ਪੁਲਿਸ ਨੇ ਉਹ ਪਹਿਲਾਂ ਹੀ ਰੋਕ ਲਿਆ ਦੋ ਤਿੰਨ ਕਿਲੋਮੀਟਰ ਦੂਰੀ ਤੇ। ਪਰ ਉਸ ਟਾਈਮ ਦੋ ਸੌ ਤਿਰਾਸੀ ਜਾਂ ਕੁਛ ਧਾਰਾ ਲਾਈ ਸੀ ਸਿਰਫ। ਅੱਜ ਤਿੰਨ ਚਾਰ ਸਾਲਾਂ ਤੋਂ ਬਾਅਦ ਉਹਨੂੰ ਉਹ ਦੇਖ ਗਿਆ ਮੋਦੀ ਦਾ ਉਹ, ਜਦ ਕਿ ਮੋਦੀ ਵਾਪਸ ਤਾਂ ਹੋਇਆ ਤਾਂ ਜਿਹੜੀ ਰੈਲੀ ਦੀ ਫਲਾਪ ਹੋਈ ਸੀ ਉੱਥੇ ਲੋਕ ਨਹੀਂ ਪਹੁੰਚੇ ਤੇ। ਪਰ ਅੱਜ ਜਦੋਂ ਅੰਦੋਲਨ ਚੱਲਿਆ, ਅੱਜ ਉਹ ਤਿੰਨ ਸੌ ਸੱਤ ਦੇ ਵਿੱਚ ਬਾਏ ਨੇਮ ਕਨਵਰਟ ਕਰਤੇ। ਤਿੰਨ ਚਾਰ ਸਾਲਾਂ ਮਗਰੋਂ ਮਾਨਯੋਗ ਸੁਪਰੀਮ ਕੋਰਟ ਜਾਂ ਜਿਹੜੇ ਸਾਡੇ ਪੰਜਾਬ ਦੇ ਨੁਮਾਇੰਦੇ ਨੇ, ਇਹਨਾਂ ਨੂੰ ਉਹ ਚੀਜ਼ਾਂ ਦਿਖਣ ਲੱਗ ਗਈਆਂ।
ਪਰ ਜਿਹੜਾ ਲੋਕਾਂ ਦਾ ਹੋਣਾ ਅਤਿਆਚਾਰ ਹੋਇਆ ਜਾਂ ਸਾਡਾ ਵੀਰ ਸ਼ੁਭਕਰਨ ਖਨੌਰੀ ਬਾਰਡਰ ਸਿੱਧੀਆਂ ਗੋਲੀਆਂ ਮਾਰ ਕੇ ਸ਼ਹੀਦ ਕਰਿਆ, ਉਹ ਸਰਕਾਰਾਂ ਨੂੰ ਨਹੀਂ ਦਿਖਿਆ। ਉਹਦੇ ਕਰਕੇ ਭਰਾਵੋ ਤੁਹਾਨੂੰ ਸਾਰਿਆਂ ਨੂੰ ਆਪਣੀ ਰਾਖੀ ਆਪ ਕਰਨੀ ਪੈਣੀ ਆ। ਜਿਹੜੀਆਂ ਸਰਕਾਰਾਂ ਨੇ ਤਾਂ ਕੋਈ ਝਾਕ ਨਾ ਕਰੋ, ਸਿਰਫ ਐ ਤਾਂ ਹੋਣਾ ਪੰਜ ਸਾਲਾਂ ਮਗਰੋਂ ਉਹਨਾਂ ਨੂੰ ਵੋਟਾਂ ਪਾ ਕੇ ਚੁਣ ਕੇ ਬਣਾ ਦੇ ਕਰੋ, ਫਿਰ ਆਪਣੀਆਂ ਕੋਠੀਆਂ ਕਾਰਾਂ ਜ਼ਮੀਨਾਂ ਜਾਂ ਦੁੱਗਣੀਆਂ ਚੌਗਣੀਆਂ ਕਰ ਲੈਣਗੇ, ਇਹ ਤਾਂ ਮੰਗੋ ਕੁਛ ਨਾ। ਬਾਕੀ ਭਾਈ ਜਿੰਨੇ ਵੀ ਅੱਜ ਸਾਡੇ ਵੀਰ ਭੈਣ ਭਰਾ ਟਰੈਕਟਰ ਲੈ ਕੇ ਇੱਥੇ ਪਹੁੰਚੇ ਨੇ, ਜਾਗਦਿਆਂ ਜ਼ਮੀਰ ਵਾਲਿਆਂ ਨੇ, ਬਹੁਤ ਵਧਾਈ ਦੇ ਪਾਤਰ ਹੋ। ਇੱਕ ਜ਼ਰੂਰੀ ਬੇਨਤੀ ਵੀ ਦੇਖੋ, ਦੋਵੇਂ ਬਾਰਡਰਾਂ ਤੇ ਆਪਣੀ ਪਟਿਆਲਾ ਜ਼ਿਲ੍ਹੇ ਦੀ ਟਰੈਕਟਰ ਟਰਾਲੀਆਂ ਬਹੁਤ ਘੱਟ ਨੇ। ਕੋਸ਼ਿਸ਼ ਕਰੋ, ਜਿਵੇਂ ਸ਼ੰਭੂ ਇਸ ਟਾਈਮ ਆ ਗਿਣਤੀ ਬਹੁਤ ਘੱਟ ਆ, ਚੌਦਾਂ ਤਰੀਕ ਦੀ ਸਰਕਾਰ ਨੇ ਮੀਟਿੰਗ ਦੇ ਰੱਖੀ ਆ। ਦੇਖੋ ਸਰਕਾਰ ਦਾ ਪ੍ਰੈਸ਼ਰ ਤਾਂ ਬਣਨਾ ਜੇ ਲੋਕਾਂ ਦਾ ਉੱਥੇ ਇਕੱਠ ਵਧੂਗਾ। ਵੀ ਸਾਰਿਆਂ ਨੂੰ ਬੇਨਤੀ ਆ ਵੀ ਜੇ ਹਰ ਇੱਕ ਪਿੰਡ ਚੋਂ ਇੱਕ ਇੱਕ ਜਾਂ ਦੋ ਦੋ ਟਰੈਕਟਰ ਲਈ ਉੱਥੇ ਜ਼ਰੂਰ ਪਹੁੰਚਦੀ ਕਰੋ। ਦੇਖੋ ਤੁਹਾਡਾ ਉੱਥੇ ਜਾਣ 'ਚ ਕੋਈ ਕਮੀ ਨਹੀਂ, ਰੋਜ਼ ਜਾਂਦੇ ਹੋ ਵਾਪਸ ਆਉਂਦੇ ਹੋ, ਗਿਣਤੀ ਦੀ ਕੋਈ ਘਾਟ ਨਹੀਂ, ਪਰ ਜੇ ਉੱਥੇ ਆਪਣੇ ਪੱਕੇ ਸਾਧਨ ਖੜ ਜਾਂਦੇ ਨੇ ਤਾਂ ਸਰਕਾਰ ਤੋਂ ਉਹ ਇੱਕ ਅਲੱਗ ਪ੍ਰੈਸ਼ਰ ਬਣੂਗਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜਿੰਨੇ ਵੀ ਇੱਥੇ ਅੱਜ ਪਹੁੰਚੇ ਨੇ, ਬਹੁਤ ਵਧਾਈ ਦੇ ਪਾਤਰ ਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਨੂੰ ਬੇਨਤੀ ਹੈ ਕਿ ਇੱਕ ਤਾਂ।